ਜਿੱਥੇ ਮੈਨੂੰ ਸਾਡੇ ਬੇਰੀ ਸਾਹਿਬ ਜ਼ਿਲ੍ਹੇ ਦੇ ਪ੍ਰਧਾਨ
ਤੁਹਾਡੇ ਨੀਚੇ ਕਰ ਲਓ ਯਾਰ।
ਤੇ ਬੀਬੀ ਸੁਰਿੰਦਰ ਕੌਰ ਨੇ ਇਤਲਾਹ ਦਿੱਤੀ ਸੀ ਔਰ ਮੈਂ ਸੋਸ਼ਲ ਮੀਡੀਆ ਔਰ ਮੀਡੀਆ ਦੇ ਰਾਹੀਂ ਮੈਨੂੰ ਪਤਾ ਲੱਗਿਆ ਕਿ ਇਸ ਪ੍ਰਕਾਰ ਇੱਕ ਜਿਊਲਰ ਸ਼ਾਪ ਤੇ ਕਰੋੜਾਂ ਰੁਪਏ ਦੀ ਲੁੱਟ ਹੋ ਗਈ ਹੈ। ਮੈਂ ਤਰਨ ਤਾਰਨ ਸੀ ਔਰ ਅੱਜ ਤਰਨ ਤਾਰਨ ਦਾ ਇਲੈਕਸ਼ਨ ਛੱਡ ਕੇ ਮੈਂ ਅੱਜ ਇੱਥੇ ਪਹੁੰਚਿਆ, ਕਿਉਂਕਿ ਕੱਲ ਪਰਸੋਂ ਮਾਨਸਾ ਵਿਖੇ ਇੱਕ ਵਪਾਰੀ ਨੂੰ ਦੁਕਾਨ 'ਚ ਬੈਠੇ ਨੂੰ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਸਾਰਾ ਬਾਜ਼ਾਰ ਬੰਦ ਸੀ। ਮੈਂ ਉੱਥੇ ਵੀ ਜਾ ਕੇ ਆਇਆ ਔਰ ਹੁਣੇ ਹੁਣੇ ਖਬਰ ਆਈ ਹੈ, ਜਗਰਾਉਂ ਦੇ ਚੌਂਕ ਦੇ ਵਿੱਚ ਇੱਕ ਕਬੱਡੀ ਪਲੇਅਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਜਾਂ ਕਿ ਜਾਣੀ ਕਿ ਤਿੰਨਾਂ ਦਿਨਾਂ 'ਚ ਤੀਜਾ ਵੱਡਾ ਹਾਦਸਾ। ਔਰ ਹੁਣੇ ਆ ਕੇ ਜਦੋਂ ਮੈਂ ਜਿਊਲਰ ਸ਼ਾਪ ਤੇ ਮਿਲਿਆ ਨਿਖਿਲ ਨੂੰ, ਜਿਹੜੇ ਕਿ ਜਿਹੜਾ ਸ਼ਾਪਕੀਪਰ ਨੇ, ਉਹਨਾਂ ਦੇ ਬੇਟੇ ਨੇ ਜਿਹੜੇ ਸਵੇਰ ਦੁਕਾਨ ਖੋਲ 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 ਰਹੇ ਸੀ, ਔਰ ਉਹਨਾਂ ਨੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਸਵੇਰ ਸਵੇਰ ਵਗਦੇ ਬਾਜ਼ਾਰ ਦੇ ਵਿੱਚ ਤਿੰਨ ਅਣਪਛਾਤੇ ਵਿਅਕਤੀ ਆਉਂਦੇ ਐ ਤੇ ਪਿਸਤੌਲ ਦੀ ਨੋਕ ਤੇ ਕਰੋੜ ਸਵਾ ਕਰੋੜ ਰੁਪਏ ਦਾ ਮੇਰਾ ਸਮਾਨ ਜਿਹੜਾ ਉਹ ਲੈ ਜਾਂਦੇ ਐ ਔਰ 2 ਲੱਖ ਦੀ ਨਗਦੀ ਲੈ ਜਾਂਦੇ ਐ ਔਰ 25,000 ਇਹਦੀ ਖੁਦ ਦੀ ਜੇਬ 'ਚ ਸੀਗਾ, ਉਹ ਵੀ ਲੈ ਜਾਂਦੇ ਐ। ਇਹ jalandhar ਜਿਹੜਾ ਇਹ ਕਮਿਸ਼ਨਰੇਟ ਹੈ, ਇੱਥੇ ਕਮਿਸ਼ਨਰ ਬੈਠਦਾ ਹੈ। jalandhar, ਅੰਮ੍ਰਿਤਸਰ, ਪਟਿਆਲਾ, ਲੁਧਿਆਣਾ ਔਰ ਜਿਸ ਪ੍ਰਕਾਰ ਦਾ ਇਹ ਸੰਘਣਾ ਬਾਜ਼ਾਰ ਹੈ, ਅਗਰ ਇਸ ਬਾਜ਼ਾਰ 'ਚ ਐਸੀ ਘਟਨਾ ਵਾਪਰ ਸਕਦੀ ਹੈ ਤਾਂ ਪੰਜਾਬ ਦੇ ਕਿਸੇ ਕੋਨੇ 'ਚ ਵੀ ਲੁੱਟ ਖਸੁੱਟ ਹੋ ਸਕਦੀ ਹੈ।
ਤੁਹਾਡੇ ਫੋਨ ਨੀਚੇ ਕਰ ਯਾਰ।
ਸੋ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਬਿਲਕੁਲ ਨਿਕੰਮੀ ਹੋ ਚੁੱਕੀ ਹੈ ਔਰ ਪੰਜਾਬ ਦੀ ਸਰਕਾਰ ਦਾ ਬਿਲਕੁਲ ਕੰਟਰੋਲ ਜਿਹੜਾ ਹੈ ਗੈਂਗਸਟਰ, ਚੋਰਾਂ, ਗੁੰਡਿਆਂ, ਮਵਾਲੀਆਂ ਤੋਂ ਸਾਰੇ ਦਾ ਸਾਰਾ ਜਿਹੜਾ ਕੰਟਰੋਲ ਹੈ ਉਹ ਉੱਠ ਚੁੱਕਿਆ ਹੈ। ਫੇਲ ਹੋ ਚੁੱਕੀ ਹੈ ਪੰਜਾਬ ਦੀ ਪੁਲਿਸ ਮੁਕੰਮਲ ਤੌਰ ਤੇ। ਇਹ ਪੁਲਿਸ ਕਿਸੇ ਟਾਈਮ ਮਾਰਸ਼ਲ ਹੁੰਦੀ ਸੀ, ਪਰ ਅੱਜ ਇਹ ਪੁਲਿਸ ਦੇ ਲੋਕ ਜਿਹੜੇ ਹੈ, ਤੁਸੀਂ ਦੇਖਿਆ ਹੋਣਾ ਡੀਆਈਜੀ ਭੁੱਲਰ ਨੂੰ, ਜਿਹਦੇ 7.5 ਕਰੋੜ ਰੁਪਇਆ ਘਰੋਂ ਮਿਲਿਆ। ਕਦੇ ਕਦੇ ਤਾਂ ਮੈਨੂੰ ਸ਼ੱਕ ਹੁੰਦਾ ਕਿ ਪੁਲਿਸ ਚੋਰਾਂ ਨਾਲ, ਡਕੈਤਾਂ ਨਾਲ ਤੇ ਗੈਂਗਸਟਰਾਂ ਨਾਲ ਮਿਲੀ ਵੀ ਹੈ।
ਇਸ ਕਰਕੇ ਇਹਨਾਂ ਨੂੰ ਇੰਨੀ ਖੁੱਲ੍ਹ ਹੈ, ਨਹੀਂ ਤਾਂ ਇਸ ਤਰ੍ਹਾਂ ਦਾ ਕਦੇ ਘਟਨਾਕ੍ਰਮ jalandhar ਸ਼ਹਿਰ 'ਚ ਨਹੀਂ ਹੋਇਆ ਕਿ ਦਿਨ ਦਿਹਾੜੇ 10:30 ਵਜੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਵੇ। ਸੋ ਮੈਨੂੰ ਮੁਕੰਮਲ ਤੌਰ ਤੇ ਪੰਜਾਬ ਦੀ ਇਸ ਪੁਲਿਸ ਤੇ ਵੀ ਸ਼ੱਕ ਹੈ ਤੇ ਪੰਜਾਬ ਦੀ ਸਰਕਾਰ ਤੇ ਵੀ ਸ਼ੱਕ ਹੈ, ਕਿਉਂਕਿ ਅੱਜ ਦੂਜਾ ਦਿਨ ਹੋ ਗਿਆ, ਮੈਨੂੰ ਨਹੀਂ ਲੱਗਦਾ ਪਰਿਵਾਰ ਨੂੰ ਕਿਸੇ ਪ੍ਰਕਾਰ ਦੀ ਕੋਈ ਇਤਲਾਹ ਦਿੱਤੀ ਗਈ ਹੈ। ਹੁਣ ਤੱਕ ਇਹਨਾਂ ਨੂੰ ਦੱਸਿਆ ਜਾਣਾ ਚਾਹੀਦਾ ਸੀ ਕਿ ਅਸੀਂ ਕਿਸ ਨਤੀਜੇ ਤੇ ਪਹੁੰਚੇ ਹਾਂ, ਗੱਲ ਕਿੱਧਰ ਨੂੰ ਤੁਰ ਰਹੀ ਹੈ, ਇਨਵੈਸਟੀਗੇਸ਼ਨ ਕੀ ਕਰ ਰਹੇ ਹਾਂ। ਅਫਵਾਹਾਂ ਹੈ ਕਿ ਫੜ ਲਿਆ, ਫੜ ਲਾਂਗੇ, ਚੱਲ ਰਹੀ ਹੈ। ਇਸੇ ਤਰ੍ਹਾਂ ਜਿੰਨੇ ਮਰਡਰ ਹੁੰਦੇ ਹੈ, ਇਹ 2-4 ਦਿਨ ਇਹੀ ਕਹਿ ਰਹੇ ਆ ਕਿ ਅਸੀਂ ਨੇੜੇ ਇਨਵੈਸਟੀਗੇਸ਼ਨ ਦੇ ਬੰਦੇ ਫੜ ਲਏ ਆ, ਫੜ ਲਾਂਗੇ, ਲੇਕਿਨ ਕੱਖ ਨਹੀਂ ਹੋਇਆ। ਹੁਣ ਤਾਂ ਵੱਡੇ ਵੱਡੇ ਲੋਕਾਂ ਨੂੰ ਵੀ ਫਰੌਤੀਆਂ ਦੇ ਫੋਨ ਆਉਂਦੇ ਆ ਔਰ ਕਈ ਸਰਮਾਏਦਾਰ ਤੱਕ ਫਰੌਤੀਆਂ ਦੇ ਹੀ ਜਾਂਦੇ ਆ ਜਿਹੜੇ ਪੁਲਿਸ ਨੂੰ ਇਤਲਾਹ ਨਹੀਂ ਦਿੰਦੇ। ਨਕੋਦਰ ਦਾ ਮੈਨੂੰ ਯਾਦ ਆ, ਉਹ ਕੱਪੜਾ ਵਪਾਰੀ ਦੀ ਮੌਤ ਟਿੰਮੀ ਦੀ, ਜਿਹਦੇ ਨਾਲ ਪੁਲਿਸ ਵਾਲਾ ਸੀ, ਮਾਰ ਦਿੱਤਾ ਗਿਆ। ਮੈਨੂੰ ਨੰਗਲ ਅੰਬੀਆਂ ਕਬੱਡੀ ਪਲੇਅਰ ਦੀ ਵੀ ਮੌਤ ਯਾਦ ਹੈ, ਮੈਨੂੰ ਮੂਸੇ ਵਾਲੇ ਦੀ ਮੌਤ ਵੀ ਯਾਦ ਹੈ। ਇਹ ਤਾਂ ਉਹ ਮੌਤਾਂ ਹੈ ਜਿਹੜੇ ਲੋਕ ਜਾਣਦੇ ਹੈ। ਅਦਰਵਾਈਜ਼ ਪੰਜਾਬ ਦੇ ਵਿੱਚ ਡੇਲੀ 4 ਤੋਂ 5 ਮੌਤਾਂ ਇਹੋ ਜਿਹੀਆਂ ਵਾਰਦਾਤਾਂ ਨਾਲ ਹੋ ਰਹੀਆਂ। ਸੋ law and order Punjab ਦਾ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਅੱਜ ਮੈਂ ਇੱਥੇ ਇਸ ਕਰਕੇ ਆਇਆ ਕਿ ਅਗਰ ਅਗਲੇ 2 ਦਿਨਾਂ ਦੇ ਵਿੱਚ ਇਹਨਾਂ ਦਾ ਨੁਕਸਾਨ ਹੋਇਆ ਉਹ ਨਾ ਫੜ ਕੇ ਪੂਰਾ ਕੀਤਾ ਤਾਂ ਫਿਰ ਅਸੀਂ jalandhar ਦਾ ਚੌਕ, ਪੀਏਪੀ ਚੌਕ ਕਰਾਂਗੇ। Congress ਤੇ ਇਹਨਾਂ ਸਾਰੇ ਮੁਲਜ਼ਮ ਫੜੇ ਜਾਣੇ ਚਾਹੀਦੇ ਆ। ਇਹ ਕਮਿਸ਼ਨਰ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ ਔਰ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਔਰ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਅਸੀਂ jalandhar ਚੌਕ ਬੰਦ ਕਰਾਂਗੇ। ਇਹਨਾਂ ਦਾ ਸਾਰਾ ਪੀਏਪੀ ਚੌਂਕ, ਇਹਨਾਂ ਦਾ ਸਾਰਾ ਜਿਹੜਾ ਚੋਰੀ ਹੋਇਆ ਮਾਲ ਇਹਨਾਂ ਨੂੰ ਜਲਦ ਮਿਲੇ ਤੇ ਨਾਲ ਗੁਨਾਹਗਾਰਾਂ ਨੂੰ ਸਜ਼ਾ ਮਿਲੇ। ਇਹ ਅੱਜ ਮੈਂ ਚੇਤਾਵਨੀ ਇੱਥੇ ਦੇਣ ਆਇਆ ਔਰ ਜਿੱਥੇ ਜਿੱਥੇ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ ਉੱਥੇ ਉੱਥੇ Raja Warring ਤੇ Congress ਪਾਰਟੀ ਪਹੁੰਚੇਗੀ। ਅੱਜ ਚੰਨੀ ਸਾਹਿਬ ਨੇ ਵੀ ਆਉਣਾ ਸੀ, ਮੈਨੂੰ ਉਹਨਾਂ ਨੇ ਇਤਲਾਹ ਦਿੱਤੀ ਕਿ ਦਿੱਲੀ ਜਾਣਾ ਪਿਆ, ਤੂੰ ਜਾ ਕੇ ਹਾਜ਼ਰੀ ਤੂੰ ਵੀ ਲਵਾ। ਸੋ ਇਸ ਕਰਕੇ ਸਮੁੱਚੀ Congress ਪਾਰਟੀ ਅਸੀਂ ਰਲ ਮਿਲ ਕੇ ਇਹੋ ਜਿਹੀਆਂ ਮੁਸ਼ਕਲਾਂ ਦੀਆਂ ਸਮੇਂ ਪੰਜਾਬ ਦੇ ਲੋਕਾਂ ਨਾਲ ਖੜਾਂਗੇ। ਪਹਿਲਾਂ ਵੀ ਜਦੋਂ ਮਾੜੇ ਦਿਨ ਸਨ ਪੰਜਾਬ ਦੇ, ਦਿਨ ਦਿਹਾੜੇ ਕਤਲੇਆਮ, ਟੈਰੋਰਿਜ਼ਮ ਸੀਗਾ, ਅੱਤਵਾਦ ਸੀਗਾ, ਬਾਜ਼ਾਰਾਂ ਦੀਆਂ ਰੌਣਕਾਂ ਖੋਹ ਲਈਆਂ ਗਈਆਂ ਸਨ ਤੇ 1992 ਚ ਕਾਂਗਰਸ ਪਾਰਟੀ ਨੇ ਸਰਕਾਰ ਬਣਾ ਕੇ ਦੁਬਾਰੇ ਪੰਜਾਬ ਦੀਆਂ ਰੌਣਕਾਂ ਵਾਪਸ ਕੀਤੀਆਂ ਸਨ। ਉਸੇ ਤਰ੍ਹਾਂ ਪੰਜਾਬ ਦੀਆਂ ਰੌਣਕਾਂ ਬਹਾਲ ਕਰਾਂਗੇ ਕਾਂਗਰਸ ਪਾਰਟੀ ਦੀ ਸਰਕਾਰ ਆਉਣ ਤੇ, ਔਰ ਪੰਜਾਬ ਦੇ ਲੋਕਾਂ ਦੀ ਲੜਾਈ ਲੜਦੇ ਰਵਾਂਗੇ, ਚਾਹੇ ਕੋਈ ਸਾਨੂੰ ਜਾਣਦਾ ਹੈ ਤੇ ਚਾਹੇ ਨਹੀਂ ਜਾਣਦਾ। ਜਿੱਥੇ ਸਾਡੀ ਲੋੜ ਹੋਏਗੀ ਅਸੀਂ ਪਹੁੰਚਾਂਗੇ। ਸੋ ਇੰਨੀਆਂ ਹੀ ਗੱਲਾਂ ਮੈਂ ਕਹਿਣੀਆਂ ਸੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਮੀਡੀਆ ਵਾਲਿਆਂ ਦਾ, ਕਿ ਤੁਸੀਂ ਬਹੁਤ ਸਾਥ
ਵੜਿੰਗ ਸਾਹਿਬ, ਤੁਸੀਂ
ਵੜਿੰਗ ਸਾਹਿਬ, ਕੱਲ
ਦਿੰਦੇ ਹੋ।
ਜੋ ਗੈਂਗਸਟਰ ਵਾਲਾ ਇੱਕ ਬਿਆਨ ਦਿੱਤਾ ਸੀਗਾ, ਉਹਦੇ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਪਹਿਲਾਂ
ਕੈਪਟਨ ਅਮਰਿੰਦਰ ਸਿੰਘ, ਕੱਲ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਤਾਂ ਮਜੀਠੀਆ ਦੀ ਫੇਵਰ ਕਰਕੇ ਗਏ ਨੇ ਜੀ। ਦੂਜਾ, ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ, ਤੁਸੀਂ ਤੇ ਬਾਜਵਾ ਸਾਹਿਬ ਸਵਾਲ ਕਰਦੇ ਨੇ ਗੁਟਕਾ ਸਾਹਿਬ ਵਾਲੇ, ਉਹਦੇ ਤੇ ਵੀ ਉਹਨਾਂ ਨੇ ਸਫਾਈ ਦਿੱਤੀ।
ਮੇਰੀ ਬੇਨਤੀ ਹੈ ਪੱਤਰਕਾਰ ਸਾਥੀਆਂ ਨੂੰ ਕਿ ਸਵਾਲ ਅੱਜ ਦਾ ਲੁੱਟ ਖੋਹ ਦਾ ਹੈ। ਇਹ ਅਮਰਿੰਦਰ ਸਿੰਘ ਜਿਹੜਾ ਮਰਿਆ ਖਪਿਆ ਪਿਆ, ਉਧਰ ਡਾਈਵਰਟ ਨਾ ਕਰੋ ਕੰਮ ਨੂੰ। ਗੱਲ ਇੱਥੋਂ ਦੀ ਕਰੋ ਕਿ ਪੰਜਾਬ ਦੀ ਪੁਲਿਸ ਦੀ ਤੇ ਝਾੜੂ ਦੀ ਸਰਕਾਰ ਦੀ।
ਪਰ ਗੈਂਗਸਟਰਵਾਦ ਬਾਰੇ ਉਹਨਾਂ ਨੇ ਕਿਹਾ ਹੈ ਕਿ ਪਹਿਲਾਂ
अच्छा वड़िंग साहब, वड़िंग साहब, वड़िंग साहब, चंडीगढ़ में जो कोठी थी राघव चड्ढा को दी गई थी, उसके बाद वो गेस्ट हाउस बना लिया गया और अब अरविंद केजरीवाल को अनऑफिशियल
ਗੌਰਵ ਯਾਰ, ਤੁਸੀਂ ਬਹੁਤ ਸਮਝਦਾਰ ਵਿਅਕਤੀ ਹੈ ਯਾਰ। ਮੈਨੂੰ ਕੋਠੀਆਂ ਪੰਜ ਹੋਰ ਲੈ ਲਓ, ਕੀ ਫਰਕ ਪੈਂਦਾ ਹੈ? ਮੇਰੀ ਕੋਠੀ ਵੀ ਲੈ ਲਓ,
शीश महल बनेगा क्या दूसरा?
ਮੇਰੀ ਕੋਠੀ ਵੀ ਲੈ ਲਓ, ਲੇਕਿਨ ਮੈਨੂੰ ਚਿੰਤਾ ਹੈ ਕਿ ਪੰਜਾਬ ਦਾ ਕੋਈ ਵਿਅਕਤੀ ਲੁੱਟਿਆ ਨਹੀਂ ਜਾਣਾ ਚਾਹੀਦਾ, ਕੋਈ ਚੌਂਕ 'ਚ ਮਰਨਾ ਨਹੀਂ ਚਾਹੀਦਾ। ਕੋਠੀਆਂ, ਜੇ ਕਿਸੇ ਨੂੰ ਭੁੱਖ ਹੈ ਕੋਠੀ ਦੀ ਤਾਂ ਮੈਂ ਆਪਣੀ ਕੋਠੀ ਵੀ ਦੇ ਦੇਣਾ, ਖਾਲੀ ਪਈ ਹੈ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਅੱਜ ਪੰਜਾਬ ਦੇ law and order ਦਾ ਮੁੱਦਾ ਹੈ। ਪੰਜਾਬ ਸਾਰਾ ਤੁਹਾਡੇ ਤਰਫ ਦੇਖ ਰਿਹਾ, ਤੁਹਾਡੇ ਮੂੰਹ ਵੱਲ ਵੇਖ ਰਿਹਾ। ਪੰਜਾਬ ਦੇ ਅੰਦਰ 92 ਸੀਟਾਂ ਦੇ ਨਾਲ ਬਦਲਾਵ ਦੀ ਸਰਕਾਰ ਆਈ ਹੈ, ਲੇਕਿਨ ਸਰਕਾਰ ਸੁੱਤੀ ਪਈ ਹੈ, ਸਰਕਾਰ ਮਸ਼ਰੂਫ ਹੈ ਆਰਾਮ ਦੇ ਵਿੱਚ, ਸਰਕਾਰ ਮਸ਼ਰੂਫ ਹੈ ਸਹੂਲਤਾਂ ਦੇ ਵਿੱਚ, ਸਰਕਾਰ ਮਸ਼ਰੂਫ ਹੈ ਇੱਧਰ ਉੱਧਰ ਦੀਆਂ ਕਹਾਣੀਆਂ ਤੇ ਕਿੱਕਲੀਆਂ ਦੇ ਵਿੱਚ।
ਵੜਿੰਗ ਸਾਹਿਬ, ਜੇਕਰ ਲੋਕ ਘਰ ਦੇ ਵਿੱਚ ਤੇ ਆਪਣੀ ਦੁਕਾਨ ਤੇ ਸੇਫ ਨਹੀਂ ਹੈਗੇ ਤਾਂ ਲੋਕ ਕਿੱਥੇ ਸੇਫ ਨੇ?
ਮੈਂ ਤਾਂ ਤੁਹਾਨੂੰ ਕਿਹਾ ਹੈ, ਇਹ ਗੱਲ ਅੱਜ ਦਾ ਵਿਸ਼ਾ ਹੈ। ਅੱਜ ਚਰਚਾ ਦਾ ਵਿਸ਼ਾ ਇਹ ਹੈ ਕਿ ਜੇ ਸੰਘਣੇ ਬਾਜ਼ਾਰ ਚੋਂ ਇਹ ਦੁਕਾਨ ਲੁੱਟ ਲਈ, ਮੈਨੂੰ ਇਹ ਹੈ, ਮੈਂ ਗਿਆ ਇੱਥੇ ਤੁਰਿਆ ਫਿਰਦਾ ਤਰਨ ਤਾਰਨ, ਦੁਕਾਨਾਂ 'ਚ ਇੱਕ ਕਿਰਪਾਨ ਪਈ ਆ ਕਿਸੇ ਕੋਲੇ, ਕਿਸੇ ਕੋਲੇ ਕੁਹਾੜੀ ਪਈ ਆ, ਜਿਹਦੇ ਕੋਲ ਪਿਸਤੌਲ ਨਹੀਂਗਾ। ਅਦਰਵਾਈਜ਼ ਜ਼ਿਆਦਾ ਕਿਸੇ ਕੋਲ ਪਿਸਤੌਲ ਹੈ, ਕੁਹਾੜੀ ਹੈ, ਕਿਰਪਾਨ ਹੈ। ਪੁੱਛਿਆ ਇਹ ਕਿਉਂ? ਕਹਿੰਦਾ ਪਤਾ ਨਹੀਂ ਕਿਹੜੇ ਵੇਲੇ ਲੁੱਟਣਾ ਜੇ ਕੋਈ। ਇਹ ਹਾਲਾਤ, ਇਹ ਟੈਰਰ, ਇਹ ਡਰ ਸਾਰੇ ਪੰਜਾਬ ਦੇ ਦੁਕਾਨਦਾਰਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ।
अच्छा, Punjab police विभाग।
ਤੁਸੀਂ ਕਿਹਾ ਸੀਗਾ ਵੜਿੰਗ ਸਾਹਿਬ,
Warring साहब, punjab police
ਰਾਜਾ ਜੀ, ਇੱਕ ਪਾਸੇ ਸਰਕਾਰ ਨਸ਼ਾ ਯੁੱਧ ਦੇ ਵਿਰੁੱਧ ਜਿਹੜੀ ਮੁਹਿੰਮ ਚਲਾ ਰਹੀ ਹੈ, ਦੂਜੇ ਪਾਸੇ ਨਸ਼ੇੜੀ ਏਦਾਂ ਦੇ ਕਾਰਨਾਮੇ ਨੂੰ ਅੰਜਾਮ ਦਿੰਦੇ ਨੂੰ ਕਿਵੇਂ ਵੇਖਦੇ ਹੋ?
ਹਾਂਜੀ,
ਪੈਦਲ ਆਉਣ ਤੇ ਔਖਾ ਹੋਣਾ ਪਿਆ ਇੱਥੇ ਇੰਨੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ।
ਕੀ ਕਿਹਾ ਤੁਸੀਂ?
अच्छा वड़िंग साहब, वड़िंग साहब, सर, punjab police विभाग कह रहा है कि कानून व्यवस्था सही की जा रही है, जबकि एक मामला jalandhar का भी है।
ਇੱਕ ਪਾਸੇ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਚਲਾ ਰਹੀ ਹੈ, ਨਸ਼ੇ ਤਸਕਰਾਂ ਦੇ ਘਰ ਢਾਈ ਜਾ ਰਹੇ ਨੇ, ਦੂਜੇ ਪਾਸੇ ਜਿਹੜੀ ਹੈ ਹਰਕਤਾਂ ਹੋ ਰਹੀਆਂ ਨੇ, ਨਸ਼ੇੜੀ ਦੇ ਰਹੇ ਨੇ ਅੰਜਾਮ, ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਗੱਲ ਇਹ ਆ ਕਿ ਨਸ਼ੇੜੀ ਅੰਜਾਮ ਦੇ ਰਹੇ ਹੈ। ਪਹਿਲਾਂ ਵੀ ਤਾਂ ਨਸ਼ੇੜੀ ਹੁੰਦੇ ਸੀ, ਇਹ ਕਿਹੜਾ ਨਵੀਂ ਹੈ? ਪੁਲਿਸ ਦਾ ਡਰ ਮੁੱਕ ਗਿਆ ਹੈ, ਸਰਕਾਰ ਦਾ ਡਰ ਮੁੱਕ ਗਿਆ ਹੈ।
ਭੀੜ ਭਾੜ ਵਾਲੇ ਇਲਾਕੇ 'ਚ ਤੁਸੀਂ ਭੀੜ ਭਾੜ ਵਾਲੇ ਇਲਾਕੇ 'ਚ ਪੈਦਲ ਚੱਲਣਾ ਔਖਾ ਇੱਥੇ।
Jalandhar ਚ ਪਹਿਲੇ ਵੀ ਇੱਦਾਂ ਦੀਆਂ ਘਟਨਾਵਾਂ।
ਮੈਂ ਤਾਂ ਕਿਹਾ ਕਿ ਪੈਦਲ ਚੱਲਣਾ ਔਖਾ ਹੈ, ਪਰ ਇਸ ਦੇ ਬਾਵਜੂਦ ਜੇ ਇੱਥੇ ਇਹ ਘਟਨਾ ਵਾਪਰ ਸਕਦੀ ਹੈ ਤਾਂ ਪੰਜਾਬ ਦੇ ਕਿਸੇ ਕੋਨੇ 'ਚ ਵੀ ਇਹ ਘਟਨਾ ਵਾਪਰ ਸਕਦੀ ਹੈ।
ਰਾਜਾ ਸਾਹਿਬ, jalandhar ਚ
अच्छा वड़िंग साहब, पंजाब पुलिस विभाग तो दावा करता है कि कानून व्यवस्था हम सही बना रहे हैं, ठीक है। 15-20 दिन पहले लद्देवाली इलाके में भी मेडिकल स्टोर में ऐसे लुटेरे घुसे थे और एक केस भी है, आपको पता होगा, फिलौर थाने का एसएचओ भूषण कुमार के खिलाफ मामला दर्ज किया गया। आज चेयरमैन आए थे बाल
पर अभी तक उसके हिरासत में भी नहीं लिया गया उसको।
उसकी अरेस्ट नहीं डाली गई। आज उन्होंने एसएसपी को भी झाड़ लगाई है, तो कैसे देते कानून व्यवस्था या पुलिस को लेकर?
ਯਾਰ, ਮੈਂ ਤੁਹਾਨੂੰ ਕਹਿ ਰਿਹਾ ਵੀ ਕਾਨੂੰਨ ਵਿਵਸਥਾ ਹੈ ਹੀ ਨਹੀਂ ਕੋਈ। ਇਹ ਜਿਹੜੀ ਪੁਲਿਸ ਹੈ, ਇਹ ਤਾਂ ਆਪਣਾ ਢਿੱਡ ਭਰਨ ਲੱਗੀ ਵੀ ਹੈ। ਡੀਆਈਜੀ ਭੁੱਲਰ ਇਸ ਗੱਲ ਦਾ ਗਵਾਹ ਹੈ, ਡੀਆਈਜੀ ਭੁੱਲਰ ਇਸ ਗੱਲ ਦਾ ਗਵਾਹ ਹੈ ਜਿਹਦੇ ਘਰੋਂ 7.5 ਕਰੋੜ ਰੁਪਇਆ ਮਿਲਦਾ ਤੇ ਕਿਲੋਆਂ ਦੇ ਹਿਸਾਬ ਨਾਲ ਸੋਨਾ ਮਿਲਿਆ। ਤੁਸੀਂ ਇਸ ਪੰਜਾਬ ਦੀ ਪੁਲਿਸ ਤੋਂ, ਇਸ ਦੀ ਸਰਕਾਰ ਤੋਂ ਕਿਸੇ ਤਰ੍ਹਾਂ ਦੇ ਇਨਸਾਫ ਦੀ ਉਮੀਦ ਨਾ ਕਰੋ। ਪਰ ਇਸ ਦੇ ਬਾਵਜੂਦ ਵੀ Congress ਪਾਰਟੀ ਹਰ ਵਿਅਕਤੀ ਨਾਲ ਖੜੀ ਹੈ ਔਰ ਅਸੀਂ ਇਹ ਵਾਰਨਿੰਗ ਦਿੰਦੇ ਹਾਂ, ਪਰਸੋਂ ਤੱਕ ਇਹ ਮਸਲਾ ਨਾ ਹੱਲ ਹੋਇਆ ਤਾਂ ਬੇਰੀ ਸਾਹਿਬ, ਪੂਰੀ ਜ਼ਿਲ੍ਹਾ Congress ਕਮੇਟੀ ਤੇ ਤਮਾਮ ਲੀਡਰ ਸਾਹਿਬਾਨ ਪੀਏਪੀ ਚੌਂਕ ਦਾ ਰੁਖ ਕਰਕੇ ਉੱਥੇ ਇੱਕ ਧਰਨਾ ਪ੍ਰਦਰਸ਼ਨ ਤੇ ਮੁਜ਼ਾਹਰਾ, ਲੜਾਈ ਲੜਾਂਗੇ।
सर, पॉलिटिकल एक सवाल है कि बिहार में इलेक्शन है और कल पीएम मोदी द्वारा स्पीच दी जाती है।
छोड़ो, पीएम मोदी क्या कहता है।
चरण।